ਲੋ ਬਾਈ, ਜਸ਼ਨ ਸਾਡੀ ਪਹੁੰਚ ਗਈ ਘਰ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਉਹ ਗੱਡੀ ਭਰਾਈ ਆ ਬਾਈ ਵੀ ਸਾਨੂੰ ਡੇਢ ਘੰਟਾ ਹੋ ਗਿਆ ਆਉਂਦਿਆਂ ਨੂੰ।
ਹਾਂਜੀ।
ਉੱਧਰ ਬਾਈ ਬੈਠੇ ਆ।
ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਲੈ ਬਾਈ
ਪਾਪਾ ਆਲੂ ਲੈ ਕੇ ਆ ਗਏ।
ਆਉਂਦੇ ਆ, ਮੰਮੀ ਨੂੰ ਤਾਂ ਮਿਲ ਲੈਣ ਦੇ।
ਆ ਗਿਆ ਮੇਰਾ ਪੁੱਤ।
ਹਾਂਜੀ।
ਲੈ
ਹੂੰ, ਠੀਕ ਰਹੀ?
ਹਾਂਜੀ।
ਵਧੀਆ ਮਨ ਲੱਗਿਆ ਰਿਹਾ?
ਹਾਂਜੀ।
ਠੀਕ ਹੈ। ਤਾਂ ਹੀ ਤਾਂ ਦੁਪਹਿਰ ਦੇ ਵੇਟ ਕਰਦਾ ਹੈ ਜੀ।
ਲੈ ਬਾਈ। ਹਾਂ
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਅੱਛਾ, ਲੋ ਬਾਈ, ਪਿਛਲੀ ਵੀਡੀਓ 'ਚ ਵੇਟ ਕਿਹਾ ਤੈਨੂੰ ਵੀ ਜਿੱਦਣ ਦੀਦੀ ਆ ਗਈ ਉਦਣ ਕਚੌਰੀਆਂ ਬਣੂਗੀਆਂ ਬਾਈ।
ਇਹ ਤਾਂ ਕੱਦਾ ਇੱਥੇ ਹੀ ਬੈਠਾ ਹੈ ਜੀ,
ਇਹ ਮਨ ਚੋਂ ਨਹੀਂ ਭੁੱਲਦਾ ਬਾਈ, ਬੱਚੇ ਆ ਜਿਹੜੇ ਦਿਲ ਦੇ ਸੱਚੇ ਹੁੰਦੇ ਆ।
ਤਾਂ ਹੀ ਪੁੱਛ ਰਿਹਾ ਜੀ ਮੈਂ ਤੁਹਾਨੂੰ ਵੀ ਆਲੂ ਲਿਆਏ ਤੁਸੀਂ?
ਆਲੂ ਆ ਗਏ ਬਾਈ, ਆਲੂ ਵੀ ਆ ਗਏ, ਉੱਥੇ ਰੱਖੇ ਆ। ਲੋ ਭਾਈ,
ਮੰਮਾ, ਉਹ ਬੇਲ ਕਿੰਨੀ ਸੋਹਣੀ ਹੋ ਗਈ ਹੈ ਨਾ।
ਜਸ਼ਨ ਦਾ ਧਿਆਨ ਬੂਟਿਆਂ 'ਚ।
ਬੈਗ ਰੱਖ ਦੇ ਵੇਲ।
ਲੈ ਬੈਗ ਫੜਾ ਦੇ ਪੁੱਤ।
ਹੈਂ,
ਜਸ਼ਨ ਦੀ ਤਾਂ ਬੂਟਿਆਂ 'ਚ ਜਾਨ ਵਸਦੀ ਹੈ ਜੀ।
ਬੂਟਿਆਂ 'ਚ ਨਹੀਂ, ਮੀਂਹ ਪੈਣ ਕਰਕੇ ਬਾਈ ਬੇਲ ਦੇਖੋ, ਦੋ ਤਿੰਨ ਦਿਨ ਦਾ ਲਗਾਤਾਰ ਮੀਂਹ ਪੈ ਰਿਹਾ। ਇਹ ਹੈ ਜਿਹੜੀ ਬਾਈ ਬੇਲ ਨਾ ਧਰਤੀ ਪਰ ਅੱਪਰ ਤੇ ਗਮਲੇ 'ਚ ਲਮਕਣ ਵਾਲੀ ਹੈ। ਜਸ਼ਨ ਦੇਖ, ਹੈਂ
ਆ ਦੇਖੋ, ਪਿੱਛੇ ਦੇ ਪਿੱਛੇ ਉਹਦੇ ਗਮਲੇ ਤੱਕ ਉਰੇ ਤੱਕ ਆ ਗਈ।
ਦੇਖੋ ਬਾਈ, ਇੱਥੇ ਤੇ ਤੁਰੀ, ਇੱਥੇ ਤੇ ਆ ਦੇਖੋ, ਗੱਲ ਸੱਚੀ ਹੈ ਜਸ਼ਨ, ਇੱਥੇ ਇੱਥੇ ਇਹ ਤੱਕ ਆ ਗਈ ਬਾਈ। ਦੇਖ ਲਓ ਕਿੱਥੇ ਤੇ ਤੁਰੀ ਹੈ ਵੇਲ, ਉਹ ਉੱਥੇ ਤੇ। ਜਸ਼ਨ ਮਾਰਦੇ ਹਰਿਆਈ ਐਨ ਪੂਰਾ।
ਹਾਂਜੀ।
ਲੈ ਬਾਈ ਦੇਖ ਲਓ, ਹੈ
ਆ ਬੂਟਾ ਦੇਖ ਲਓ, ਇੰਨਾ ਜਿਹਾ ਕੁ ਹੁੰਦਾ ਤਾਂ ਕਿੱਡਾ ਹੋ ਗਿਆ, ਇਹਨੂੰ ਵੀ ਟੱਪ ਗਿਆ।
ਜਮਾਂ ਹੀ ਛੋਟਾ ਜਿਹਾ ਤਾਂ। ਹਾਂ, ਤੂਤ ਦਾ ਬੂਟਾ ਬਾਈ ਨਿਕਲਿਆ ਇਹ, ਦੇਖ ਲਓ ਕਿੱਥੇ ਪਹੁੰਚ ਗਿਆ, ਛੋਟਾ ਜਿਹਾ ਹੁੰਦਾ ਤਾਂ। ਬਾਕੀ ਬੂਟੇ ਬਹੁਤ ਆ ਬਾਈ ਲਾਏ ਵੇ। ਇਹ ਬੂਟੇ ਦੇ ਵਿੱਚ ਆਹ ਦੱਸਿਓ, ਇਹ ਦੇਖੋ ਬਾਈ ਬੇਰੀ ਦਾ ਬੂਟਾ, ਇਹ ਵੀ ਬਾਈ ਜਸ਼ਨ ਨੇ ਲਾਇਆ ਬਾਈ। ਇਹ ਪੱਟ ਕੇ ਖੇਤ 'ਚ ਜਾਣਾ ਹੈ। ਬਹੁਤ ਬੂਟੇ ਆ ਖਾਣ ਵਾਲੇ ਵੀ ਘਰ ਤਿਆਰ ਹੋ ਰਹੇ ਹੈ ਜਸ਼ਨ।
ਪਾਪਾ ਜੀ, ਆ ਦੇਖੋ, ਅਮਰੂਦ ਦੇ ਵੀ ਹੋ ਗਏ।
ਲੈ ਬਾਈ ਆਹ ਦੇਖੋ, ਤੁਹਾਨੂੰ ਆਪਣਾ ਆਪੇ ਪਤਾ ਲੱਗ ਜਾਣਾ ਬਾਈ, ਪੰਜ ਤੋਂ ਛੇ ਬੂਟੇ ਜਿਹੜੇ ਅਮਰੂਦ ਦੇ ਖੜੇ ਆ।
ਜਸ਼ਨ ਤਾਂ ਮਸੀਂ ਮਿਲੀ ਬੂਟਿਆਂ ਨੂੰ ਆ ਕੇ।
ਬਾਕੀ ਆਹ ਦੇਖ ਲਓ ਫੁੱਲ ਹੈਂ।
ਮੈਂ ਜਸ਼ਨ ਤਾਂ ਮਸੀਂ ਉਹ ਮਿਲੀ ਬੂਟਿਆਂ ਨੂੰ ਆ ਕੇ, ਦੇਖ ਲਓ।
ਆਹੋ, ਇਹੀ ਵਿਚਾਰੀ ਪਾਉਂਦੀ ਸੀ ਪਾਣੀ, ਹੁਣ ਤਾਂ ਦੋ ਤਿੰਨ ਦਿਨ ਦਾ ਬਾਈ ਮੀਂਹ ਪੈ ਰਿਹਾ।
ਪਰ ਜਿਹੜਾ ਕੁਦਰਤੀ ਪਾਣੀ ਹੈ ਜੀ, ਉਹਨਾਂ ਦੇਖੋ ਕਿੰਨਾ ਸੋਹਣੀ ਚਮਕ ਆ ਗਈ ਬੂਟਿਆਂ ਪਰ, ਵੀ ਐਨ ਹਰੇ ਭਰੇ ਹੋ ਗਏ।
ਹਾਂ, ਗੱਲ ਆ ਇਹ ਮੇਨ ਗੱਲ ਆ ਇਹ ਬਾਈ ਕੁਦਰਤੀ।
ਕੈਂਪਾਂ ਜਿੰਨਾ ਮਰਜ਼ੀ ਪਾਈ ਜਾਓ, ਉਹ ਗੱਲ ਨਹੀਂ ਬਣਦੀ ਫਿਰ।
ਆਹ ਦੱਸੋ, ਦੇਖੋ ਲੈ ਬਾਈ, ਕੁਦਰਤੀ ਪਾਣੀ ਨਾਲ ਦੇਖੋ ਬੂਟੇ ਦੇ, ਹਾਲੇ ਵੀ ਮੀਂਹ ਦਾ ਪਾਣੀ ਵਿੱਚ ਖੜਾ ਏ।
ਹਾਂਜੀ, ਇਹਦੇ ਪੱਤੇ ਦੇਖੋ ਦੋ ਦੋ ਕਲਰ ਦੇ ਹੋ ਗਏ ਪੱਤੇ ਦੇ।
ਕੁਦਰ ਹੈਂ ਸਾਰਿਆਂ ਦੇ ਹੀ ਲੈ, ਇਹਦੇ ਪੱਤੇ ਦੇਖ ਲੈ, ਲੈ ਬਾਈ ਇਹਦੇ ਪੱਤੇ ਦੇ।
ਆ ਪਾਣੀ ਮੀਂਹ ਵੀ ਸੋਹਣਾ ਪਿਆ ਜੀ, ਇਹਦੇ ਭਰਿਆ ਪਿਆ ਗਮਲਾ, ਕੱਢ ਕੱਢ ਹੋਣਾ ਪਾਣੀ ਥੋੜਾ ਜਿਹਾ।
ਚਲੋ ਤਾਂ ਕੱਢ ਦਿੰਦੇ ਆ, ਕੈਕਟਸ ਦੇ ਬੂਟੇ ਡੁੱਬੇ ਪਏ ਆ ਬਾਈ ਵਿੱਚ, ਕੱਢਦੇ ਆ ਬਾਈ।
ਹਾਂ ਪੁੱਤ, ਠੀਕ ਤੇ ਬੂਆ ਜੀ ਇਹਨਾਂ ਨੇ।
ਭਾਰਮ ਪਿੱਛੇ ਤੇ ਪਾਣੀ ਪਾਉਂਦਾ ਰਿਹਾ ਤਿੰਨ ਚਾਰ ਦਿਨ, ਠੀਕ ਨਹੀਂ? ਬਾਕੀ ਮੌਸਮ ਸਾਫ਼ ਹੋਣ ਕਰਕੇ ਤੁਹਾਨੂੰ ਪਤਾ ਹੀ ਹੈ ਵੀ ਸਾਰਾ ਕੰਮ ਆ ਬਾਈ ਜਿਹੜਾ ਸਹੀ ਲੋਟ ਹੁੰਦਾ ਰਿਹਾ। ਆਹ ਦੇਖੋ ਬਾਈ ਬੂਟੇ ਕਿੰਨੇ ਵਧੀਆ ਹੋਏ ਹੋਏ ਆ, ਬਹੁਤ ਪਿਆਰੇ ਪਿਆਰੇ। ਇੱਕ ਇਹ ਬੂਟੇ ਦੇ ਵਿੱਚ ਡੀਲਾ ਹੋਇਆ ਵਾ ਬਸ। ਆਹ ਦੇਖੋ ਇਹ ਖੇਤ ਤੇ ਮਿੱਟੀ ਆਈ ਸੀ।
ਕਾਹਦੇ ਖੁਸ਼ ਹੋ ਗਿਆ ਨਾ?
ਹਾਂਜੀ।
ਹੈਂ ਓਕੇ ਆ ਇਹ।
ਇਹ ਹਾਂਜੀ, ਇਹ ਖੁਸ਼ ਹੋ ਗਿਆ ਤਾਂ ਵੀ ਬੂਟਿਆਂ ਨੂੰ ਪਾਣੀ ਪਾਊਗੀ।
ਹੂੰ ਚਲੋ।
ਬਾ ਮੈਂ ਕਹਿੰਦੀ ਹੁਣ ਰਹਿਣੇ ਦਈਏ ਜੀ, ਹੁਣ ਜਸ਼ਨ ਆ ਗਈ ਆ।
ਹੂੰ
ਪਰ ਰਹਿਣ ਦੀਆਂ ਅੱਜ ਕਚੌਰੀਆਂ ਨੂੰ ਫਿਰ।
ਨਹੀਂ।
ਹਾਂ, ਬਣਾਉਣੀਆਂ ਏ?
ਨਹੀਂ
ਕਿੰਨੀਆਂ ਖਾਊਂਗਾ?
ਨਾ
ਟੈਨ।
ਤਿੰਨ। ਬੜਾ ਹੀ ਬੜਾ ਹੀ ਵੱਟਾ ਰੱਖਿਆ ਹੋਇਆ ਜੀ।
ਚੱਲ ਕੋਈ ਠੀਕ ਹੈ। ਲੋ ਬਾਈ ਕਾਲੂ ਵੀ ਨਾ ਮਹੀਨਾ ਹੋ ਗਿਆ ਆਪਣੇ ਕੋਲੇ ਰਹਿੰਦਾ ਉਰੀ। ਦੇਖ ਲਓ ਵੀ ਇਹਦੇ 'ਚ ਕੋਈ ਝੂਠ ਨਹੀਂ ਵੀ ਪਤਾ ਨਹੀਂ ਕਿਆ ਗੱਲ ਆ। ਚਲੋ ਜੀ ਆਪਣਾ ਮਨ ਚ ਜਿੱਥੇ ਰਹਿੰਦਾ। ਦੇਖੋ ਲੈ ਕਾਲੂ, ਉਹ ਕਾਲੂ, ਹਾਂ ਦੇਖੋ ਬਾਈ ਲੈ ਹੁਣ ਉੱਠਿਆ, ਇੱਥੇ ਹੀ ਰਹਿੰਦਾ ਬਾਈ। ਇਹਦੇ ਵਾਲ ਝੜ ਗਏ ਤੇ ਸਾਰੇ ਦੁਬਾਰਾ ਤੇ ਆ ਗਏ। ਚੱਲ ਬਹਿ ਜਾ, ਪੰਮੂ ਦਾ ਆੜੀ ਆ ਬਾਈ ਇਹ।
ਹਾਂਜੀ।
ਹੈਂ
ਹਾਂਜੀ, ਇੱਕ ਵਾਰ ਉੱਠ ਜਾਵੇ ਪਿੱਛੇ ਆਉਂਦਾ।
ਹਾਂ ਚਲੋ ਬਾਈ ਚੱਲ ਰਿਹਾ ਕੰਮ। ਸਰਦਾਰਨੀ ਉਹ ਬਹਿ ਗਈ। ਸਰਦਾਰਨੀ ਕਰ ਲੈ ਹੁਣ ਤਿਆਰੀ
ਹਾਂਜੀ, ਕਰਨੀ ਪੈਣੀ ਜੀ ਹੁਣ ਤਾਂ, ਕਰਨੀ ਪੈਣੀ ਹੁਣ ਤਾਂ, ਬੱਚੇ ਉਮੀਦ ਲਾਈ ਬੈਠੇ ਆ ਜੀ।
ਹੁਣ ਤਾਂ। ਹੈਂ ਹਾਂ ਹੁਣ ਤਾਂ ਬੱਚੇ ਉਮੀਦ ਲਾਈ ਬੈਠੇ ਨੇ।
ਕੁਛ ਬਾਰਿਸ਼ ਕਰਕੇ ਮੌਸਮ ਵੀ ਠੰਡਾ ਹੋਇਆ ਵਾ, ਵੀ ਜੇ ਮੌਸਮ ਤਾਂ ਮਨ ਕਰਦਾ ਹੀ ਹੈ।
ਹੂੰ ਉਹ ਆ ਗਿਆ ਉਹਦੇ, ਦੇਖ ਲੈ।
ਇਹ ਜਸ਼ਨ ਨੂੰ ਦੇਖ ਕੇ ਆਇਆ ਹੁਣ।
ਹੂੰ ਚੱਲ ਓਏ ਬਹਿ ਜਾ ਬਹਿ ਜਾ। ਨਾ ਬਾਈ ਇੱਕ ਨਹੀਂ, ਚਲੋ ਚੱਲੀ ਜਾਂਦਾ ਬਾਈ ਕੰਮ।
ਬਾਹਾਂ ਪੁੱਤ ਆਪਣਾ ਬੈਗ ਬੂਗ ਕਰ ਲਓ ਰੈਡੀ।
ਮੌਸਮ ਵੀ ਹੈਂ
ਬੱਚਿਆਂ ਨੂੰ ਕਹਿ ਰਹੀ ਵੀ ਹੁਣ ਬੈਗ ਬੂਗ ਕਰ ਲਓ ਰੈਡੀ, ਕੱਲ ਤੋਂ ਸਕੂਲ ਸਟਾਰਟ ਆ ਜੀ ਇਹਨਾਂ ਦੇ।
ਹਾਂ ਸਹੀ ਗੱਲ ਹੈ। ਚੱਕ ਲਓ ਬਈ ਓਏ, ਤਿਆਰੀਆਂ ਕਰ ਲਓ।
ਬਥੇਰੀਆਂ ਮੌਜਾਂ ਲੁੱਟ ਲਈਆਂ ਪੰਮੂ ਜਸ਼ਨ ਭੈਣ ਕੋਲ ਲੁੱਟਿਆ ਹੀ, ਪਰਮ ਨੇ ਮੋਟਰ ਕੋਲ ਲੁੱਟ ਲਈਆਂ ਜੀ।
ਹਾਂ ਸਹੀ ਗੱਲ।
ਪਰ ਮੈਂ ਜਾਊਂਗਾ ਹੁਣ ਕੱਲ ਸਕੂਲ।
ਜਸ਼ਨ ਲੱਗ ਗਿਆ ਜੀ ਬੂਆ ਕੋਲ?
ਹਾਂਜੀ।
ਚਲੋ ਬਾਈ ਜਸ਼ਨ ਤਾਂ ਸਿਆਣੀ ਹੈ, ਠੀਕ ਨੀ ਬਾਈ। ਬਾਕੀ ਜਿਹੜਾ ਬੰਦਾ ਤੰਗ ਕਰੇ ਉਹਦੇ ਖਾਤਰ ਅਸੀਂ ਹਥਿਆਰ ਰੱਖੇ ਹੋਏ ਆ ਦੇਖੋ।
ਹਾਂਜੀ, ਇਹ ਦੋ ਤਿੰਨ ਦਿਨ ਤੇ ਹੀ ਲੱਗ ਗਈਆਂ ਜੀ ਉਰੇ।
ਹੂੰ
ਦੋ ਤਿੰਨ ਦਿਨ ਤੇ ਹੀ ਲੱਗ ਗਈਆਂ ਜੀ।
ਤੇ ਕੋਈ ਨਹੀਂ, ਇਹਨਾਂ ਨੇ ਵੀ ਰਹਿਣਾ ਏ।
ਮੈਂ ਵੀ ਫਿਰ ਏਦਾਂ ਨੂੰ ਜਗ੍ਹਾ ਚੇਂਜ ਕਰ ਲਈ ਆਪਣੀ।
ਦੋ ਤਿੰਨ ਦਿਨ ਤੇ ਹੀ ਆਈਆਂ ਬਾਈ ਕਹਿੰਦੇ। ਮੈਂ ਵੀ ਅੱਜੇ ਦੇਖਿਆ ਸੁਬਾਹ ਵੀ ਇਹ ਕਿੱਥੇ ਆ ਗਈਆਂ, ਵੀ ਇਹ ਜੇ ਲੜ ਗਈ ਕਦੀ ਤਾਂ ਕਰੂਗੀ ਬਹੁਤ ਤੰਗ ਹਨਾ।
ਹਾਂਜੀ
ਚਲੋ ਕੋਈ ਨਹੀਂ, ਇਹਨਾਂ ਨੇ ਵੀ ਰਹਿਣਾ, ਬਸਦਿਆਂ ਦੇ ਹੀ ਰਹਿੰਦੀਆਂ ਇਹ ਵੀ।
ਹਾਂਜੀ ਹਾਂ, ਉਹ ਤਾਂ ਹੈ, ਬਸ ਜਾਣੀ ਕਿ ਨਿਆਣਿਆਂ ਕਰਕੇ ਡਰ ਲੱਗੀ ਜਾਂਦਾ ਹੈ ਨਾ।
ਚਲ ਕੋਈ। ਤੇ ਬਾਕੀ ਬਾਈ ਮੌਸਮ ਬਹੁਤ ਵਧੀਆ ਹੋਇਆ ਵਾ। ਦੋ ਤਿੰਨ ਦਿਨ ਤੋਂ ਮੀਂਹ ਵਾਲੇ ਨੇ ਵੀ ਪੂਰੀ ਦਸਤਕ ਦੇ ਲਈ ਐਨ। ਦੇਖੋ ਐਨ ਬਾਈ ਮੀਂਹ ਕਰਕੇ ਨਾ ਰੰਗ ਜਿਹਾ ਵੀ ਧੋਇਆ ਧੋਇਆ ਜਿਹਾ ਹੋ ਜਾਂਦਾ ਮਕਾਨ ਦਾ ਐਨ। ਦੇਖੋ ਕਿੰਨਾ ਵਧੀਆ ਲੱਗ ਰਿਹਾ ਮੀਂਹ ਐਨ। ਬਾਈ ਗੱਡੀ ਢੱਕੀ ਵੀ ਆ, ਟਰੈਕਟਰ ਬਾਈ ਭੈਣ ਕੋਲ ਖੜਾ, ਫਾਲੇ ਲੈ ਕੇ ਗਿਆ ਤਾਂ ਉਦਣ ਦਾ ਹੀ ਉਹਨਾਂ ਦਾ ਹੀ ਘਰ ਖੜਾ ਏ ਮੌਜਲੀ ਪਰ, ਜਿਹੜੀ ਭੈਣ ਰਜਵੰਤ ਵਿਆਹੀ ਵੀ ਆ ਵਿੱਥੀ ਖੜਾ, ਉੱਥੇ ਤੇ ਲੈ ਕੇ ਆਉਣ ਦਾ ਹੀ ਟਾਈਮ ਨਹੀਂ ਲੱਗਿਆ। ਦੇਖੋ ਬਾਈ ਕਿੰਨਾ ਵਧੀਆ ਲੱਗ ਰਿਹਾ ਲੈ ਐਨ ਬਾਈ ਧੋ ਹੋ ਗਿਆ।
ਜਿਹੜਾ ਫੁੱਲ ਬਟਾ ਫੁੱਲ ਮੀਂਹ ਨਾਲ ਮਕਾਨ ਧੋ ਕੇ ਚਿੱਟੇ ਦਾ ਚਿੱਟਾ ਹੋ ਜਾਂਦਾ। ਸਾਫ ਸਫਾਈ ਵਾਲਾ ਕੰਮ ਸਮਝ ਲਓ ਪੂਰਾ। ਬਾਕੀ ਬੱਚੇ ਲੱਗੇ ਵੇ ਆ, ਚੱਲ ਰਿਹਾ ਬਾਈ ਕੰਮ।
ਬੱਚੇ ਦਾ ਮੈਚ ਲੱਗੇ ਵੀ ਲਾਉਣ, ਬੱਚੇ ਤਾਂ ਮੈਚ ਦੀ ਤਿਆਰੀ ਕਰ ਰਹੇ ਹਾਂ।
ਹੈਂ ਮੈਚ ਦੀ? ਅੱਛਾ ਅੱਛਾ।
ਉਹ ਭੈਣ ਨੇ ਭੇਜਿਆ ਤਾਂ ਜੀ, ਉਹ ਦਿਖਾਉਣ ਲੱਗਿਆ ਹੁਣ ਦੀਦੀ ਆਈ ਆ।
ਲੋ ਬਾਈ, ਹਰਪ੍ਰੀਤ ਭੈਣ ਨੇ ਬੰਬੇ ਵਾਲੀ ਨੇ ਸਮਾਨ ਭੇਜਿਆ ਜਿਹੜਾ, ਦੇਖੇ ਹੁਣ ਲੈ ਕੇ ਆਉਂਦਾ।
ਕਹਿੰਦਾ ਸਰਪ੍ਰਾਈਜ਼ ਆ ਦੀਦੀ ਤੇਰੇ ਵਾਸਤੇ।
ਇਹ ਉਹ ਪੈ ਗਿਆ ਬਾਈ ਕਾਲੂ, ਉਹ ਦੇਖੋ ਠੰਡੇ ਠੰਡੇ ਜਿਹੇ ਚ ਬਹਿ ਜਾਂਦਾ ਬਾਈ ਇੱਕ ਨਹੀਂ, ਠੀਕ ਨੀ। ਟਰੈਕਟਰ ਪੈਰ ਬੇੜਾ ਵੀ ਖਾਲੀ ਖਾਲੀ ਜਿਹਾ ਹੀ ਲੱਗਦਾ।
ਹਾਂਜੀ ਹਾਂ, ਦੇਖ ਲਓ ਇੰਨੇ ਚ ਫਰਕ ਪੈ ਗਿਆ।
ਹਾਂ, ਉਹਦੇ ਭੈਣ ਨਾਲ ਦੇ ਦੋ ਖੜੇ ਆ, ਉੱਥੇ ਰੌਣਕ ਲੱਗੀ ਪਈ ਆ।
ਰੌਣਕ ਜੀ ਰਹਿ ਗਈ। ਅੱਛਾ ਜੀ।
ਹਾਂ, ਤੀਆ ਦਿਨ ਆ ਬਾਈ, ਚੌਥਾ ਅੱਜ ਇੱਥੇ ਖੜਾ। ਚਲੋ ਦੇਖਦੇ ਕੱਲ ਜਾਂ ਪਰਸੋਂ ਨੂੰ ਜਦੋਂ ਟਾਈਮ ਲੱਗਿਆ। ਹਾਂ ਲਿਆ ੜੀ ਹੁਣ। ਓ ਜਸ਼ਨ ਬਾਈ ਬੂਆ ਕੋਲ ਜਾ ਨਹੀਂ ਹੋਇਆ, ਬੰਬੇ ਵਾਲੀ ਕੋਲ। ਭੈਣ ਨੇ ਕਾਫੀ ਸਮਾਨ ਆ ਜਿਹੜਾ ਆਰਡਰ ਕਰਕੇ ਭੇਜਿਆ ਇਹਨੂੰ। ਹੈਂ, ਠੀਕ ਨੀ।
ਹਾਂਜੀ।
ਚਲੋ ਬਾਕੀ ਪੰਮੂ ਲੈ ਕੇ ਆ ਰਿਹਾ, ਦੇਖਦੇ ਕਿਆ ਹੈ। ਆ ਇੱਕ ਫੁੱਲ ਆ ਬਾਈ ਲੱਗਿਆ ਭਲਾ। ਹੂੰ, ਉਹ ਆ ਗਿਆ ਬਾਈ ਉਹ। ਉਹ ਦੇਖ
ਕਿਆ ਹੈ?
ਦੇਖੋ ਬਾਈ ਹੁਣ ਜਾ ਪੈਂਦਾ।
ਕਿਆ ਹੈ?
ਹਰਜੀਤ ਪਿੱਛੇ ਹਟ ਜਾਏ ਨਾ, ਤੇਰੇ ਨਾ ਸਾਨੂੰ ਸਬਰ ਮਾਰਨਾ। ਹਾਂ
ਇਹ ਹੌਲੀ ਹੌਲੀ ਆਊਗਾ ਜੀ।
ਹਾਂ ਬਾਈ, ਉਹਨੂੰ ਕੋਈ ਨਹੀਂ ਪਤਾ ਲੱਗਦਾ ਵੀ ਮੈਂ ਕਿਆ ਕਰਨਾ। ਠੀਕ ਨੀ?
ਇਹ ਬੈਟ ਕਰਕੇ ਸ਼ਾਟ ਮਾਰਦਾ ਹੈ ਜੀ।
ਹੈਂ
ਬੈਟ ਬਾਲ ਖੇਲਦਾ ਤਾਂ ਨਾ, ਇਹ ਕ੍ਰਿਕਟ ਖੇਲਦਾ ਤਾਂ ਜੀ ਮੈਂ ਉਹਨਾਂ ਉਹਦੇ ਕਰਕੇ ਉਹ ਸ਼ਾਟ ਮਾਰਦਾ ਹੈ।
ਹੂੰ ਨਾ ਚੱਲ
ਹੌਲੀ ਫਿਰ ਆਰਾਮ ਨਾਲ।
ਲੈ ਬਾਉਣਾ ਨੀ ਜਸ਼ਨ, ਤੇਰੇ ਤੱਕ ਨਹੀਂ ਆਉਣਾ ਇਹ।
ਬਹੁਤ ਤਗੜੇ ਖਿਲਾੜੀ ਬੁਲਾਏ ਆ ਜੀ।
ਚੱਕ ਆਲੇ ਕਹਿੰਦਾ ਬਾਈ ਬੋਲ ਲਿਆ ਦੋ। ਆ ਦੇਖ ਲਓ ਸ਼ੀਸ਼ੇ ਪਰ ਤੇ ਇਹਨੇ
ਛਿੱਕੇ ਮਾਰਦਾ ਏ, ਛਿੱਕੇ ਆ ਦੇ ਲੋ।
ਚਾਰ ਇੱਕ ਦਾ ਕੋਟੇ ਪਰ ਗਈ। ਚੱਲ ਚੱਕ ਲਿਆਉਣੀ ਬਾਈ।
ਜਸ਼ਨ ਦਾ ਤਾਂ ਇੱਕ ਵੀ ਵਾਰੀ ਨਹੀਂ ਆਈ ਹੈਗੀ।
ਹੂੰ ਚੱਲ ਬਾਈ, ਇਹ ਨਹੀਂ ਚੱਲਣਾ ਕੰਮ,
ਆਏ ਨਹੀਂ, ਆਏ ਰੱਖ ਕੇ ਮਾਰਾ ਹੈ।
ਐਂ ਚੱਲਣਾ ਬਾਈ ਕੰਮ, ਹੌਲੀ ਹੌਲੀ ਸਿੱਖੂਗਾ ਇਹ ਬੰਦਾ ਸਾਡਾ। ਚੱਲ ਬਾਈ ਬੂਆ ਵੀ ਦੇਖ ਲੂਗੀ ਇਹਨਾਂ ਦੀ ਜਿਹੜੀ ਖੇਡ ਦਿੱਤੀ ਹੈ।
ਲਿਆ ਫੜਾ ਦੇ।
ਹੈਂ ਲੈ ਲੈ ਚਲੋ ਬਾਈ ਚੱਲ ਰਿਹਾ ਕੰਮ। ਲੋ ਬਾਈ ਇੱਕਣਾ ਫਿਰ ਦੀਦੀ ਦੇ ਆਏ ਤੇ ਦੇਖ ਲਓ ਕੰਮ ਵੀ ਲੱਗ ਗਿਆ, ਪੈ ਗਿਆ ਫਿਕਰ ਬੰਦੇ ਨੂੰ। ਦੇਖ ਲਓ ਬਾਈ,
ਹੋ ਹਨਾ।
ਆਹ ਦੇਖੋ ਬਾਈ ਬੈਗਾਂ ਦੀਆਂ ਸਫਾਈਆਂ ਵੀ ਹੋ ਗਈਆਂ। ਆਹ ਦੇਖੋ ਸਾਰੇ ਕੂੜੇ ਕਰਕਟ ਆ ਜਿਹੜੇ ਬਾਈ ਬੈਗਾਂ ਚੋਂ ਕੱਢਤੇ ਨਿਆਣਿਆਂ ਨੇ। ਲੈ ਸਾਰੇ ਬਾਈ ਆਪਣੇ। ਹਾਂ ਜਸ਼ਨ, ਹੋ ਗਈ ਸਫਾਈ?
ਹਾਂਜੀ।
ਅੱਛਾ ਕਿਹੜੇ ਹਿਸਾਬ ਨਾਲ ਕਲਰ ਕੱਢੀ ਬੈਠੀ ਆ?
ਮੈਂ ਦੋਵੇਂ ਮਿਕਸ ਕਰੇ ਵੇ ਆ। ਇਹਦੇ ਚ ਹੁਣ ਇਹ ਸ- ਇਹ ਇਹ ਕਲਰ ਮੈਨੂੰ ਦੇ ਦੇ।
ਹੂੰ
ਹੁਣ ਆ ਰੈੱਡ ਕਲਰ ਕਰ।
ਲੈ ਬਾਈ।
ਬਾਹਰ ਨਹੀਂ ਆਉਣਾ ਚਾਹੀਦਾ, ਠੀਕ ਆ ਜੀ? ਮੈਂ ਬਾਕੀ ਕਰੇ।
ਲਓ ਬਾਈ, ਮੰਮੀ ਲੱਗੀ ਵੀ ਇੱਧਰ ਤਿਆਰੀ ਕਰਨ।
ਹਾਂਜੀ।
ਲਓ ਬਾਈ, ਜਸ਼ਨ ਨੂੰ ਸਾਰਾ ਕੁਝ ਦਿਖਾਤਾ, ਨਵੇਂ ਸ਼ੂਜ਼ ਵੀ ਦਿਖਾਤੇ ਇਹਨੂੰ। ਬਾਹਰ ਮੱਖੀ ਜੀ ਹੋਈ ਵੀ ਬਹੁਤ ਹੁਣ, ਤੇ ਅੰਦਰ ਸਰਦਾਰਨੀ ਵੀ ਸਾਡੀ ਲੱਗੀ ਵੀ ਵਾ। ਹਾਂ ਬਈ ਸਰਦਾਰਨੀ,
ਹਾਂਜੀ।
ਚੱਲ ਰਹੀ ਤਿਆਰੀ?
ਤਿਆਰੀ ਕਰਨੀ ਓ ਪੈ ਗਈ ਜੀ, ਅੜੇ ਗਿਆ ਤਾਂ ਵਰਨ।
ਵਾਹ, ਹਾਂ। ਅੱਛਾ, ਠੀਕ ਆ।
ਹਾਂਜੀ। ਮੈਂ ਚੱਲ ਬਣਾ ਦਿੰਦੀ, ਫਿਰ ਕੱਲ੍ਹ ਤੇ ਤਾਂ ਸਕੂਲ ਸਟਾਰਟ ਹੋ ਜਾਣਾ ਵੀ ਫਿਰ ਟਾਈਮ ਜਿਹਾ ਵੀ ਨਹੀਂ ਲੱਗਣਾ ਬੱਚਿਆਂ ਦਾ, ਵੀ ਅੱਜ ਘਰ ਆ।
ਹੂੰ ਲਓ ਭਾਈ। ਬਾਈ ਲਸਣ।
ਉਹ ਤਾਂ ਕਹਿੰਦਾ ਲੰਚ ਵੀ ਮੰਮੀ ਕੱਲ੍ਹ ਨੂੰ ਲੰਚ ਵਿੱਚ ਵੀ ਵੀ ਕਚੌਰੀਆਂ ਦੇ ਦੀ ਕਹਿੰਦਾ, ਸਵੇਰੇ ਮਸਾਲਾ ਰੱਖ ਦੀ ਕਹਿੰਦਾ ਥੋੜ੍ਹਾ ਜਿਹਾ, ਕਹਿ ਵੀ ਗਿਆ ਕਿ।
ਅੱਛਾ, ਉਹ ਕੁੰਡੀ ਧੋਤੀ, ਕੁੰਡੀ 'ਚ ਕੁੱਟਣਾ ਹੈ।
ਹਾਂਜੀ, ਆਲੂ ਕੁੱਟੂੰਗੀ।
ਠੀਕ ਆ। ਲਓ ਭਾਈ, ਸਰਦਾਰਨੀ ਨੇ ਤਾਂ ਆਪਣੀ ਕਰ ਲਈ ਬਾਈ ਤਿਆਰੀ। ਠੀਕ ਨੇ। ਆਹ ਲਓ ਭਾਈ, ਮਿਰਚਾਂ ਮੁਰਚਾਂ ਕਰਤੀਆਂ।
ਮਿਰਚਾਂ ਉਹ ਦੇਖੋ ਜੀ, ਉਹ 'ਚ ਕਰਦੀ ਹਾਂ ਮਸ਼ੀਨ 'ਚ।
ਚਲ ਠੀਕ ਆ, ਧੰਨਵਾਦ ਤੇਰਾ। ਚਲੋ ਬਾਕੀ ਬਾਈ ਪੰਮੋ ਦੀ ਡਿਮਾਂਡ ਆ, ਬੱਚਿਆਂ ਤੇ ਹੈ ਪਰ ਕੁਛ ਕੋਈ ਹੈ ਨਹੀਂ।
ਹਾਂਜੀ ਹਾਂ,
ਮੈਂ ਕਿਹਾ ਵੰਡ ਵੀ ਦੋ ਤਿੰਨ ਮਹੀਨੇ ਬਾਅਦ ਲੱਗੀ ਕਿ ਜ਼ਿਆਦਾ?
ਜ਼ਿਆਦਾ ਟਾਈਮ ਹੋ ਗਿਆ ਜੀ ਹੁਣ ਤਾਂ।
ਹਾਂ ਚਲੋ ਮੀਂਹ ਪਿਆ ਠੰਡ ਜੀ ਕਰਕੇ ਦੋ ਤਿੰਨ ਮਹੀਨੇ ਤਾਂ ਜ਼ਿਆਦਾ ਹੋ ਗਿਆ ਬਣੀਆਂ ਨੂੰ ਹਨਾ।
ਹਾਂਜੀ, ਜ਼ਿਆਦਾ ਹੀ ਹੋ ਗਿਆ ਜੀ।
ਲਓ ਬਾਈ, ਸਪੈਸ਼ਲ ਆਲੂ ਆਇਆ ਤਾਂ ਲਾਲ।
ਪਿਛਲੀ ਵਾਰ ਭਾਣਜਾ ਆਇਆ ਤਾਂ ਨਹੀਂ, ਭਾਣਜੇ ਦੀ ਕਚੌਰੀਆਂ ਦੀ ਡਿਮਾਂਡ ਹੁੰਦੀ ਹੈ। ਪਿਛਲੀ ਵਾਰ ਭਾਣਜੇ ਨੇ ਥੋੜ੍ਹਾ ਜਿਹਾ ਹੋਰ ਕਹਿ ਤਾ ਤਾ ਵੀ ਪੂਰੀਆਂ ਪਾਰੀਆਂ ਜੀ ਬਣਾ ਕੇ ਸਾਰ ਲਿਆ ਤਾ,
ਠੀਕ, ਚਲ ਠੀਕ ਆ। ਚਲੋ ਬਾਈ,
ਕਿਉਂਕਿ ਗਰਮੀ ਬਹੁਤ ਹੋਈ ਵੀ ਤੀ, ਵੀ ਠੰਡੇ ਜਿਹੇ ਮੌਸਮ ਵਿੱਚ ਜੀ ਕਰਦਾ ਹੈ ਬੱਚਿਆਂ ਦਾ।
ਚੱਲ ਠੀਕ ਆ। ਚਲੋ ਬਾਈ, ਚੱਲਦਾ ਕੰਮ। ਜਸ਼ਨ ਨੇ ਆ ਕੇ ਬਾਈ, ਧੰਨਵਾਦ ਜਸ਼ਨ ਤੇਰਾ, ਖੁਸ਼ ਰਹਿ ਜਸ਼ਨ।
ਮੇਰਾ ਕਾਹਦਾ ਧੰਨਵਾਦ।
ਜਸ਼ਨ ਦੇ ਬਹਾਨੇ ਨਾਲ ਕਚੌਰੀਆਂ ਬਣ ਗਈਆਂ ਜੀ, ਕਹਿੰਦਾ ਤਾਂ ਪਰਮ ਤਾਂ।
ਹੈਂ? ਨਾ ਨਾ, ਮੇਰੇ ਬੁੱਗੂ ਦੇ ਬਹਾਨੇ ਨਾਲ। ਚਲੋ ਬਾਈ, ਦੋਹੇ ਨਿਆਣਿਆਂ ਦੇ ਬਹਾਨੇ ਨਾਲ ਕਚੌਰੀਆਂ। ਤੇ ਉਧਰ ਭਾਈ ਦਹੀਂ ਦਾ ਵੀ ਜੱਗ ਪਿਆ, ਚੱਕ ਲੈ ਥਾਲ ਹੁਣ।
ਹਾਂਜੀ।
ਹੈਂ?
ਹਾਂਜੀ।
ਲਓ ਬਾਈ, ਜਸ਼ਨ ਵੀਰ ਜੀ ਨੂੰ ਦੇ ਪਾ ਕੇ।
ਹਾਂਜੀ।
ਲੈ ਬਾਈ, ਚਲੋ ਲੈ। ਹਾਂ ਬਾਈ ਸਰਦਾਰਨੀ, ਗਰਮੀ ਗਰਮੀ ਹੋਈ ਪਈ ਹੈ।
ਹਾਂਜੀ, ਬਸ ਚੱਲਦਾ ਹੈ ਜੀ ਕੰਮ, ਗਰਮੀ ਹੋ ਗਈ, ਕੰਮ ਚੱਲਦਾ ਜੀ।
ਵਾਓ, ਲਓ ਬਾਈ ਘਰ ਦਾ ਤੇਲ। ਕਿੱਧਰ ਪਹੁੰਚ ਗਏ ਕਚੌਰੀਆਂ? ਵਾਓ, ਹੈਂ ਪਰਮ ਕਿਆ ਹੈ ਮਿਠਾਈ?
ਚੋਰੀਆਂ।
ਹੈਂ?
ਚੋਰੀਆਂ।
ਕਚੌਰੀਆਂ ਪਾ ਲਾ ਚਮਚੇ ਨਾਲ ਜਸ਼ਨ। ਲਓ ਬਾਈ, ਜਸ਼ਨ ਦਊਗੀ। ਚੱਲ ਉੱਥੇ ਲਿਆਉਂਦੀ ਦਿੰਦੀ ਦੀ ਭੱਜ।
ਉਹ ਤਾਂ ਦੁਪਹਿਰ ਦਾ ਹੀ ਕਰਦਾ ਜੀ ਇਹ।
ਆਹ ਦੇਖੋ ਬਾਈ ਖੁਸ਼ੀ ਚ ਕਿਆ ਕਹਿੰਦੀ।
ਮੈਂ ਦੁਪਹਿਰ ਦਾ ਹੀ ਕਹਿੰਦਾ ਜੀ, ਮੰਮਾ ਨੇ ਸੋਹਣੀ ਨਾ ਕਚੌਰੀਆਂ ਬਣਾ ਦੀ ਅੱਜ।
ਲਓ ਬਾਈ, ਸਰਦਾਰਨੀ ਸਾਡੀ ਗਰਮੀਓ ਗਰਮੀ ਹੋਈ ਪਈ ਹੈ ਬਾਈ। ਲੈ ਬਾਈ, ਦੇਖ ਲਓ ਇੱਧਰ ਵੀਰ ਜੀ ਦਾ ਕੋਟਾ ਚੱਲਿਆ ਬਾਈ। ਲੈ ਲੈ,
ਬਸ ਤਾਂ ਮੀਂਹ ਪਿਆ ਹੋਇਆ ਜੀ, ਤਾਂ ਥੋੜ੍ਹੀ ਘਟੀ ਹੋਈ ਆ।
ਗਰਮ ਹੈ ਹੈਂ?
ਮੀਂਹ ਪੈ ਕੇ ਹਟਿਆ ਤਾਂ ਥੋੜ੍ਹੀ ਜਿਹੀ ਘਟੀ ਹੋਈ ਹੈ ਗਰਮੀ ਤਾਂ
ਅੱਛਾ ਠੀਕ।
ਵੀ, ਬਾਕੀ ਇੰਨੀ ਕੁ ਤਾਂ ਵੀ ਆਉਣੀ ਵੀ ਚਾਹੀਦੀ
ਚਲੋ ਬਾਈ, ਜਸ਼ਨ ਨੇ ਇੱਧਰ ਕਰਤਾ ਕੋਟਾ ਤਿਆਰ।
ਹਾਂਜੀ।
ਠੀਕ ਨੀ?
ਬਹੁਤ ਸਵਾਦ ਦੀਆਂ ਕਚੌਰੀਆਂ।
ਰੱਜ ਗਈ?
ਹਾਂਜੀ।
ਲਓ ਬਈ, ਇੱਧਰ ਸਰਦਾਰਨੀ ਆ, ਹੁਣ ਕਰ ਕਰਨੀ ਆ ਬਸ, ਰੱਜ ਗਏ ਸਾਰੇ।
ਬਸ ਕਰਤੀ ਜੀ, ਬੱਚੇ ਖੁਸ਼ ਹੋ ਗਏ ਵੀ ਤਕਰੀਬਨ ਸਾਰੇ ਹੀ ਖਾ ਚੁੱਕੇ ਆ, ਬਸ ਆਪਾਂ ਹੀ ਰਹਿ ਗਏ ਹੁਣ ਦੋਨੇ।
ਹੂੰ। ਅੱਛਾ।
ਅਖੀਰਲਾ ਨੰਬਰ ਆਪਣਾ ਹੁਣ। ਏਸੀ 'ਚ ਵੜ ਗਏ ਬੱਚੇ ਖਾ ਖਾ ਕੇ।
ਲਓ ਬਾਈ ਇੱਥੇ। ਲਓ ਬਾਈ, ਅੰਦਰ ਪਾਪਾ ਬਾਬੇ ਨੇ ਵੀ ਖਾ ਲਈ।
ਵੀਰ ਪਰਮ ਵੀ ਆਇਆ ਤਾ।
ਹਾਂਜੀ।
ਹੈਂ?
ਵੀਰ ਪਰਮ ਕਹਿੰਦਾ ਵੀ ਮੰਮੀ ਬਹੁਤ ਸਵਾਦ ਆ, ਕਹਿੰਦਾ ਸਵੇਰੇ ਵੀ ਦੇ ਦੀ ਬਣਾ ਟਿਫਨ 'ਚ ਪਾ ਕੇ ਪਰੌਂਠਾ।
ਅੱਛਾ, ਚੱਲ ਫਿਰ ਬਸ ਕਰ, ਹੋਣਾ ਬਹੁਤ ਹੈ ਕਿ ਸਵੇਰ ਚੱਲ ਬਚ ਜੂਗੇ, ਸਵੇਰੇ ਖਾ ਹੋ ਜਾਂਦੀ ਬਾਈ, ਸਵਾਦ ਲੱਗਦੀ ਜਸ਼ਨ ਨਾ ਸਵੇਰੇ ਵੀ।
ਹਾਂਜੀ।
ਚਲੋ ਬਾਈ,
ਨਹੀਂ ਬਸ ਚੱਕੇ ਦੇਣਾ ਜੀ ਹੁਣ, ਸਵੇਰੇ ਹੋਰ ਕੱਢ ਲੂੰਗੇ ਤਾਜ਼ੀਆਂ ਜਾਂ ਖਾਣੀਆਂ ਹੋਣਗੀਆਂ।
ਚੱਲ ਸਵੇਰ ਦਾ ਵੀ ਭਾਂਗਾ ਪੂਰਾ ਕਰਤਾ ਜਸ਼ਨ ਦਾ ਤਾਂ ਹੈ।
ਹਾਂਜੀ।
ਚਲੋ ਬਾਈ, ਵੀਰ ਜੀ ਵੀ ਰੱਜ ਗਿਆ।
ਹਾਂਜੀ।
ਓਕੇ ਰਿਪੋਰਟ। ਚਲੋ ਬਾਈ, ਓਕੇ ਰਿਪੋਰਟ, thank you ਭਾਈ ਤੇਰਾ।
ਬੱਚਿਆਂ ਦਾ thank you ਕਰੋ ਜੀ, ਇਹਨਾਂ ਨੇ ਬਹਾਨੇ ਨਾਲ ਆਪਾਂ ਨੂੰ ਖਿਲਾ ਦੇਣੀਆਂ।
ਚਲ ਠੀਕ, ਚਲੋ ਬਾਈ, ਓਕੇ। ਲੋ ਬਾਈ, ਤਿਆਰੀ ਆ ਪਹਿਲੇ ਦਿਨ ਬੰਦੇ ਦੀ। ਹਾਂ ਬਈ, ਜੀ ਨਹੀਂ ਕਰਦਾ ਜਾਣ ਨੂੰ?
ਜੀ ਕਰਦਾ ਏ।
ਲੋ ਵੀ, ਉਧਰ ਜਸ਼ਨ ਵੀ ਆ ਗਈ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ, ਤਿਆਰੀਆਂ।
ਹਾਂਜੀ।
ਲੋ ਬਾਈ, ਜਸ਼ਨ ਨਾ ਆਇਆ ਹੀ, ਇਹ ਨਾ ਕੇ ਆਪਣਾ ਅੱਜ ਚੱਲਿਆ।
ਹਾਂਜੀ।
ਪਹਿਲੇ ਪਹਿਲੇ ਦਿਨ ਕੰਮ ਚੱਲ ਰਿਹਾ ਬਾਈ, ਛੁੱਟੀਆਂ ਦੇ ਬਾਅਦ ਫਰਕ ਤਾਂ ਪੈਂਦਾ ਹੀ ਹੈ ਨਾ ਜਸ਼ਨ।
ਹਾਂਜੀ। ਹਾਂਜੀ।
ਹੈਂ, ਜੀ ਨਹੀਂ ਕਰਦਾ ਜਾਣ ਨੂੰ ਕਿ ਕਰਦਾ ਹੈ?
ਹਾਂਜੀ। ਕਰਦਾ ਏ, ਪੜ੍ਹਾਈ ਰੁਕ ਜਾਣੀ ਫਿਰ।
ਲੈ ਅੰਮੂ ਦਾ ਜੀ ਕਰਦਾ ਨਹੀਂ ਹੈਗਾ ਜਾਣ ਨੂੰ।
ਹਾਂਜੀ। ਕਰਦਾ ਏ।
ਕਰਦਾ ਹੈ? ਚੱਲ ਫਿਰ, ਚੱਲ ਚੱਲ,
ਬਾਏ। ਬਾਏ।
ਬਾਏ। ਲੋ ਬਈ, ਆ ਗਿਆ ਟੈਂਪੂ। ਪੰਮੂ ਨੂੰ ਆਇਆ ਤਾਂ ਵੀ ਛੁੱਟੀ ਆ।
ਖੋਲ ਲੈ ਬਈ।
ਹੈਂ, ਲੋ ਬਈ, ਮੁੰਡਾ ਤਾਂ ਖੁਸ਼ ਹੋ ਗਿਆ ਤਾਂ ਸਾਡਾ ਵੀ ਛੁੱਟੀ ਹੈ।
ਗੱਡੀ ਘੁਮਾ ਕੇ ਲਿਆਉਣੀ ਪਈ ਅੱਜ, ਨਦੀ ਆਈ ਹੋਈ ਨਾ।
ਅੱਛਾ ਹਾਂ, ਨਦੀ ਆਈ ਵੀ ਹੈ ਤਾਂ ਕਰਕੇ। Bye bye. ਉਹ ਬੈਠਾ ਬਾਈ ਬੰਦਾ ਆਪਣਾ। ਹੈਂ, ਮੂਡ ਗਿਆ ਨਾ। ਚਲੋ ਬਾਈ, ਬਾਈ ਜਸ਼ਨ ਵੀ ਚੱਲੀ, ਫੁੱਲ ਤਿਆਰੀ ਹੈ। ਲੈ ਹਾਂ ਬਈ, ਓਕੇ ਹੈ।
ਹਾਂਜੀ।
ਗੱਡੀ 'ਚ ਹਵਾ ਹੁਵਾ ਭਰ ਹੋ ਗਈ?
ਹਾਂਜੀ, ਪਰ ਹੋ ਗਈ।
ਹੈਂ,
ਹਾਂਜੀ।
ਚਲੋ ਦੇਖੀਏ ਦਿਨ। ਚਲ ਲੈ ਬਾਈ, ਚਲੋ। ਉਹ ਬੈਠਾ ਬਾਈ ਇੱਕ ਦੇਖਦਾ, ਉਹ ਦੇਖੋ ਜਿਹੜਾ ਘਰ ਤੇ ਚੱਲ ਜਾਂਦਾ ਨਾ, ਉਹਨੂੰ ਦੇਖੀ ਜਾਂਦਾ। ਪਹਿਲਾਂ ਪੰਮੂ ਗਿਆ, ਉਹਨੂੰ ਦੇਖਣ ਲੱਗ ਗਿਆ, ਹੁਣ ਜਸ਼ਨ ਗਈ ਆ, ਉਹਨੂੰ ਲੱਗ ਗਿਆ ਦੇਖਣ। ਇਹ ਇੱਥੇ ਹੀ ਰਹਿੰਦਾ ਬਾਈ ਹੁਣ। ਆਹ ਦੇਖੋ।